ਧਰਮ ਨੂੰ ਬੜਾ ਇੱਜ਼ਤ, ਮਾਨ, ਸਤਿਕਾਰ ਦਿੱਤਾ ਹੈ। ਜੇ ਦੇਸ਼ ਦਾ ਪਹਿਲਾ ਰਾਸ਼ਟਰਪਤੀ ਬਣਿਆ ਸਿੱਖ ਕੌਮ 'ਚ, ਤਾਂ ਕਾਂਗਰਸ ਨੇ ਦਿੱਤਾ ਹੈ। ਜੇ ਦੇਸ਼ 'ਚ ਪਹਿਲਾ ਸਾਡਾ ਪ੍ਰਧਾਨ ਮੰਤਰੀ ਬਣਿਆ, ਸਿੱਖ ਪ੍ਰਧਾਨ ਮੰਤਰੀ ਬਣਿਆ, ਉਹ ਵੀ ਕਾਂਗਰਸ ਪਾਰਟੀ ਨੇ ਦਿੱਤਾ। ਮੈਂ ਸਮਝਦਾ ਉਹਨਾਂ ਦੇ ਜਜ਼ਬਾਤ, ਉਹਨਾਂ ਦੇ ਲਿਹਾਜ਼ਾ, ਜਰੀਆ, ਤਰੀਕਾ ਸਿੱਖ ਕੌਮ ਦਾ ਇੱਜ਼ਤ ਮਾਨ ਸਤਿਕਾਰ ਕਰਨਾ ਹੋਰ ਵੱਖਰਾ ਹੈ। ਔਰ ਮੇਰਾ ਖਿਆਲ ਆਪਾਂ ਵੀ ਜਾਣਦੇ, ਜੇ ਸਿਆਸਤ ਤੌਰ ਤੇ ਕੋਈ ਵੀ ਚੀਜ਼ ਤੇ ਆਪਾਂ ਟਿੱਪਣੀ ਤਕਰੀਰ ਕਰ ਸਕਦੇ। ਰਾਹੁਲ ਗਾਂਧੀ ਤੇ ਤਾਂ ਕੋਈ ਦੋਸ਼ ਵੀ ਨਹੀਂ ਸੀ ਔਰ ਉਸ ਦੇ ਬਾਵਜੂਦ ਉਸ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ। ਔਰ ਉਹਨਾਂ ਦੀ ਸੋਚ, ਜਿਵੇਂ ਮਦਨ ਲਾਲ ਜੀ ਨੇ ਆਖੀ ਹੈ, ਉਸ ਦੀ ਸੋਚ ਜਾਗਰਿਤ ਹੁੰਦੀ ਹੈ ਕਿ ਕਿਸ ਸੋਚ ਦੇ ਮਾਲਕ ਹਣਗੇ ਜਿਨ੍ਹਾਂ ਨੇ ਕਿ ਸਰੋਪਾ ਦਿੱਤਾ। ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਕਿ ਆਪਣੇ ਪੰਥ ਦੇ ਲੀਡਰ ਆ ਗਏ, ਉਹਨਾਂ ਨੂੰ ਸਰੋਪਾ ਦਿੱਤਾ, ਇੱਜ਼ਤ ਮਾਨ ਹੈ। ਜੇ ਦੇਸ਼ ਦਾ ਇੱਕ ਉੱਚ ਕੋਟੀ ਦਾ ਆਗੂ ਜਾਂ ਲੀਡਰ ਆਇਆ ਹੈ, ਉਹਨੂੰ ਸਰੋਪਾ ਦਿੱਤਾ ਤਾਂ ਉਹਨੂੰ ਬਰਖਾਸਤ ਕੀਤਾ ਗਿਆ। ਇਸ ਤੋਂ ਲੋਕਾਂ ਨੂੰ ਜ਼ਰੂਰ ਅਹਿਸਾਸ ਹੋਣਾ ਚਾਹੀਦਾ ਕਿ ਸਿੱਖ ਧਰਮ ਤੇ ਕਾਬਜ਼ ਹੋਣ ਦਾ ਉਪਰਾਲਾ ਕਰ ਰਹੇ ਹਨਗੇ, ਤਾਂ ਕਿ ਧਰਮ ਇਹਨਾਂ ਦੀ ਸਿਆਸਤ ਤੋਂ ਦੂਰ ਨਾ ਜਾ ਸਕੇ ਔਰ ਉਹਨਾਂ ਦੇ ਧਰਮ ਦੇ ਜਿਹੜੇ ਚੜ੍ਹਾਵਾ ਚੜ੍ਹਦਾ ਹੈ, ਉਹਦੀ ਇਹ ਦੁਰਵਰਤੋਂ ਕਰ ਸਕਣ।
ਦੇਖੋ, ਰਾਹੁਲ ਗਾਂਧੀ ਜੀ ਉਹ ਇਨਸਾਨ ਨੇ ਜਿਹੜੇ ਸਾਰੇ ਧਰਮਾਂ ਨੂੰ ਮੰਨਦੇ ਨੇ। ਦਰਬਾਰ ਸਾਹਿਬ, ਮੈਂ ਕਹਿੰਦਾ ਅੱਜ ਤੱਕ ਕੋਈ ਲੀਡਰ ਅਕਾਲੀ ਦਲ ਦਾ ਕੀ ਕਿਸੇ ਪਾਰਟੀ ਦਾ ਉੱਥੇ 24 ਘੰਟੇ ਰਹਿ ਕੇ ਸੇਵਾ ਨਹੀਂ ਕਰ ਸਕਿਆ, ਜਿਹੜੇ ਰਾਹੁਲ ਗਾਂਧੀ ਜੀ ਬਿਨਾਂ ਵਰਕਰਾਂ ਤੋਂ, ਬਿਨਾਂ ਫੋਰਸ ਤੋਂ 3 ਦਿਨ ਦਰਬਾਰ ਸਾਹਿਬ ਦੀ ਸੇਵਾ ਕਰਦੇ ਰਹੇ ਆ। ਸਵੇਰੇ 3 ਵਜੇ ਉੱਥੇ ਦਿਖਦੇ ਸੀ, ਰਾਤ ਨੂੰ 11 ਵਜੇ ਵੀ ਦਰਬਾਰ ਸਾਹਿਬ ਦੀ ਸੇਵਾ ਕਰਦੇ ਨਜ਼ਰ ਆਉਂਦੇ ਸੀ। ਪਰ ਮੇਰਾ ਕਹਿਣ ਦਾ ਭਾਵ ਹੈ, ਰਾਹੁਲ ਗਾਂਧੀ ਜੀ ਅੰਦਰੋਂ ਸਾਰੇ ਧਰਮਾਂ ਨੂੰ ਮੰਨਦੇ, ਸਿੱਖ ਧਰਮ ਦੀ ਬਹੁਤ ਇੱਜ਼ਤ ਕਰਦੇ ਆ। ਉਹਨਾਂ ਨੂੰ ਸਰੋਪਾ ਠੀਕ ਦਿੱਤਾ ਕਿ ਪਰ ਜਿਹੜੀ ਅੱਜ ਸ਼੍ਰੋਮਣੀ ਕਮੇਟੀ ਆ, ਇਹ ਇੱਕ ਪੰਥਕ ਕਮੇਟੀ ਨਹੀਂ ਰਹੀ, ਇਹ ਇੱਕ ਲਿਮਟਿਡ, ਜਿਵੇਂ ਕਹਿੰਦੇ ਆ ਸੁਖਬੀਰ ਬਾਦਲ ਲਿਮਟਿਡ ਪਾਰਟੀ ਆ। ਜੋ ਸੁਖਬੀਰ ਬਾਦਲ ਕਹਿੰਦਾ, ਇਹ ਬੀਜੇਪੀ ਦੀ ਬੀ ਟੀਮ ਹੈਗੀ ਆ। ਬੀਜੇਪੀ ਇਹਨਾਂ ਤੋਂ ਸਾਰਾ ਕੁਝ ਕਰਾ ਰਹੀ ਹੈ। ਬੀਜੇਪੀ ਸੁਖਬੀਰ ਨੂੰ ਕਹਿੰਦੀ ਆ, ਸੁਖਬੀਰ ਪ੍ਰਧਾਨ ਨੂੰ ਕਹਿੰਦਾ, ਤਾਂ ਵੀ ਗੁਰੂ ਘਰ ਦੇ ਵਿੱਚ ਕਿਉਂ ਸਰੋਪਾ ਦਿੱਤਾ। ਜਦੋਂ ਇਹਨਾਂ ਦੇ ਬੰਦੇ ਆਉਂਦੇ ਆ ਬੀਜੇਪੀ ਵਾਲੇ, ਉਦੋਂ ਤਾਂ ਸਰੋਪਾ ਦਵਾ ਕੇ ਬੜੇ ਖੁਸ਼ ਹੁੰਦੇ ਆ। ਜਦੋਂ ਇੱਕ ਕਾਂਗਰਸ ਦਾ ਜਿਹੜਾ ਲੀਡਰ ਆ, ਜਿਹੜਾ ਚਾਹੁੰਦਾ ਵੀ ਗੁਰੂ ਘਰ ਦੀ ਸੇਵਾ ਕਰਨੀ ਚਾਹੁੰਦਾ, ਉਸ ਬੰਦੇ ਨੂੰ ਸਰੋਪਾ ਦੇਣਾ ਕੋਈ ਗਲਤ ਨਹੀਂ, ਬਿਲਕੁਲ ਉਹਨੇ ਠੀਕ ਕੀਤਾ ਸੀ, ਪਰ ਇਹਨਾਂ ਦੀ ਸੋਚ ਹੀ ਗਲਤ ਹੋ ਗਈ।